ਬਹੁਤ ਖਾਸ ਬੇਨਤੀ ਲੈ ਕੇ ਮੈਂ ਤੁਹਾਡੇ ਮੂਹਰੇ ਲਾਈਵ ਹੋਇਆ। ਹੁਣ ਮੇਰਾ ਸੁਪਨਾ ਇਹ ਹੈ ਕਿ ਮੈਂ ਇੱਕ ਕਾਲ ਸੈਂਟਰ ਖੋਲਾਂ। ਕਾਲ ਸੈਂਟਰ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਮਰੀਜ਼ਾਂ ਨੂੰ ਕੋਈ ਮੈਡੀਸਨ ਰਿਲੇਟਡ, ਕੋਈ ਮੈਡੀਕਲ ਦੇ ਇਲਾਜ ਰਿਲੇਟਡ ਪ੍ਰੋਬਲਮ ਹੈ, ਮੈਂ ਉਹਦਾ ਹੱਲ ਕਰ ਸਕਦਾ। ਹੁਣ ਦੇਖੋ, ਅਮਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਪੈਸ਼ਲ ਇੱਥੇ ਬੰਦਾ ਮਦਦ ਲੈਣ ਲਈ ਆਇਆ, ਉਮੀਦ ਹੈ ਤਾਂ ਆਇਆ ਨਾ, ਨਹੀਂ ਤਾਂ ਕਿਹਦਾ ਦਿਲ ਕਰਦਾ ਯਾਰ ਇੰਨੀ ਗਰਮੀ ਦੇ ਵਿੱਚ ਇੰਨਾ ਟਰੈਵਲ ਕਰਨਾ, ਔਰ ਉਹ ਕੋਈ ਪੈਸੇ ਨਹੀਂ ਮੰਗ ਰਹੇ। ਹੁਣ ਡਾਕਟਰ ਨੇ ਤੁਸੀਂ ਦੇਖੋ ਐਮ ਆਰ ਆਈ ਲਿਖਤੀ, ਦਸ ਪੰਦਰਾਂ ਹਜ਼ਾਰ ਰੁਪਏ ਦਾ ਟੈਸਟਾਂ ਦਾ ਖਰਚਾ ਲਿਖਤਾ। ਹੁਣ ਇਹਨਾਂ ਕੋਲ ਤਾਂ ਰੋਟੀ ਜੋਗੇ ਵੀ ਪੈਸੇ ਨਹੀਂ ਹੈਗੇ। ਕੀ ਅਸੀਂ ਇੱਕ ਮਿੰਟ ਲਈ ਸੋਚੀਏ, ਜੇ ਸਾਡੀ ਮਾਂ ਨੂੰ ਦਵਾਈ ਚਾਹੀਦੀ ਹੋਵੇ ਤਾਂ ਏਦਾਂ ਸਾਡਾ ਬਾਪ ਇੱਥੇ ਬੈਠਾ ਹੋਵੇ, ਕੀ ਬੀਤੇਗੀ ਦਿਲ ਤੇ? ਬਹੁਤ ਖਾਸ ਬੇਨਤੀ ਲੈ ਕੇ ਮੈਂ ਤੁਹਾਡੇ ਮੂਹਰੇ ਲਾਈਵ ਹੋਇਆ, ਤੇ ਹੋ ਸਕੇ ਜੇ ਤੁਹਾਡਾ ਇਸ ਲਾਈਵ ਨੂੰ ਸ਼ੇਅਰ ਕਰਨ ਦੇ ਵਿੱਚ ਕੋਈ ਪੈਸਾ ਨਾ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ। ਬਹੁਤ ਐਮਰਜੈਂਸੀ ਤੇ ਜ਼ਰੂਰੀ ਲਾਈਵ ਹੈ। ਮੈਂ ਤਿੰਨ ਜੂਨ ਸਾਢੇ ਸੱਤ ਵਜੇ ਤਕਰੀਬਨ ਇਹ ਲਾਈਵ ਕਰ ਰਿਹਾ, ਤੇ ਜਿਹੜੀ ਤੁਸੀਂ ਮੇਰੀ ਲੋਕੇਸ਼ਨ ਦੇਖ ਰਹੇ ਹੋ ਮੇਰੇ ਪਿੱਛੇ, ਇਹ ਮਾਡਲ ਟਾਊਨ ਲੁਧਿਆਣੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਦੀ ਮੇਰੀ ਲੋਕੇਸ਼ਨ ਹੈ। ਮੇਰਾ ਨਾ ਇੱਕ ਸੁਪਨਾ ਹੈ, ਸੁਪਨਾ ਚਲੋ ਸੁਸਾਇਟੀ ਨੂੰ ਲੈ ਕੇ ਹੀ ਹੈ, ਤੇ ਜਿਸ ਸੁਪਨੇ ਦੇ ਵਿੱਚ ਤੁਸੀਂ ਸਾਰੇ ਮੇਰਾ ਸਾਥ ਦੇ ਦੋਗੇ, ਕਿਉਂਕਿ ਜਿਹੜਾ ਕੰਮ ਪਿੱਛੇ ਹੋ ਰਿਹਾ ਨਾ, ਇਹ ਸਾਰੇ ਕਿਤੇ ਨਾ ਕਿਤੇ ਇਸ ਇਹ ਕੰਮ ਕਰਨਾ ਚਾਹੁੰਦੇ ਸੀ, ਕਰਨਾ ਚਾਹੁੰਦੇ ਹੈ, ਪਰ ਕਿਸੇ ਨਾ ਕਿਸੇ ਮਜਬੂਰੀ ਕਰਕੇ, ਟਾਈਮ ਨਾ ਹੋਣ ਕਰਕੇ ਹਰ ਬੰਦਾ ਇਹ ਕੰਮ ਜਿਹੜਾ ਨਹੀਂ ਕਰ ਸਕਦਾ, ਕਿਉਂਕਿ ਲੋਕਾਂ ਕੋਲ ਆਪਣੇ ਕੰਮਾਂ ਦੇ ਇੰਨੇ ਰੁਝੇਵੇਂ ਨੇ ਕਿ ਕੋਈ ਬੰਦਾ ਸੁਸਾਇਟੀ ਦੇ ਲਈ ਰੋਜ਼ ਦੋ ਘੰਟੇ ਕੱਢਣੇ ਉਹਦੇ ਲਈ ਮੁਸ਼ਕਲ ਨੇ। ਪਰ ਫਿਰ ਵੀ ਮੈਂ ਸਲਾਮ ਕਰਦਾ ਪਿਛਲੇ ਦਸ ਬਾਰਾਂ ਸਾਲ ਤੋਂ Ek Zaria ਫਾਊਂਡੇਸ਼ਨ ਟੀਮ ਦਾ। ਆਵਾਜ਼ ਚੈੱਕ ਕਰ ਲਓ। ਮੈਂ ਧੰਨਵਾਦ ਕਰਦਾ Ek Zaria ਫਾਊਂਡੇਸ਼ਨ ਟੀਮ ਦਾ ਜਿਹੜੀ ਰੋਜ਼ ਇੱਥੇ ਆ ਕੇ ਬੈਠਦੀ ਹੈ। ਹੁਣ ਇੱਥੇ ਗੱਲ ਕੀ ਹੈ, ਇੱਥੇ ਦੇਖੋ ਆ ਜਿੰਨੇ ਵੀ ਆ ਬੈਠੇ ਨੇ ਸਾਰੇ ਮਰੀਜ਼ ਬੈਠੇ ਨੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ। ਹੁਣ ਬੜੀਆਂ ਉਮੀਦਾਂ ਨਾਲ ਇੱਕ ਆਸ ਦੀ ਕਿਰਨ ਲੈ ਕੇ ਇਹ ਲੋਕ ਇੱਥੇ ਹੈਲਪ ਲੈਣ ਲਈ ਆਏ ਹੋਏ ਨੇ। ਹੁਣ ਇਹ ਇੱਕ ਆਸ ਚ ਆਏ ਨੇ ਕਿ Ek Zaria ਫਾਊਂਡੇਸ਼ਨ ਅਨਮੋਲ ਜਾਂ ਉਹਨਾਂ ਦੀ ਟੀਮ ਇਹਨਾਂ ਦੀ ਹੈਲਪ ਕਰੇਗੀ, ਪਰ ਮੈਂ ਬੇਬਸ ਹਾਂ ਕਿਉਂਕਿ ਮੇਰੇ ਕੋਲ ਡੋਨੇਸ਼ਨ ਦੇਣ ਵਾਲੇ ਲੋਕ ਇੰਨੇ ਹੈ ਨਹੀਂ ਜਿੰਨੇ ਹੈਲਪ ਲੈਣ ਵਾਲੇ ਨੇ। ਹੁਣ ਮੇਰਾ ਸੁਪਨਾ ਇਹ ਹੈ ਕਿ ਮੈਂ ਇੱਕ ਕਾਲ ਸੈਂਟਰ ਖੋਲਾਂ। ਇੱਕ ਕਾਲ ਸੈਂਟਰ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਮਰੀਜ਼ਾਂ ਨੂੰ ਕੋਈ ਮੈਡੀਸਨ ਰਿਲੇਟਡ, ਕੋਈ ਮੈਡੀਕਲ ਦੇ ਇਲਾਜ ਰਿਲੇਟਡ ਪ੍ਰੋਬਲਮ ਹੈ, ਮੈਂ ਉਹਦਾ ਹੱਲ ਕਰ ਸਕਾਂ। ਔਰ ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਸਾਰਿਆਂ ਦੇ ਸਾਥ ਨਾਲ ਅੱਜ ਇੰਨੀ ਐਨਰਜੀ ਤੇ ਇੰਨਾ ਯੋਗ ਰੱਖਦਾ ਕਿ ਇਹ ਕੰਮ ਸਾਡੀ ਟੀਮ ਕਰ ਸਕਦੀ ਹੈ। ਜਲਦੀ ਅਸੀਂ ਜਦੋਂ ਮਹਾਰਾਜ ਗੁਰੂ ਮਹਾਰਾਜ ਕਿਰਪਾ ਕਰ ਦੇਣ, ਥੋੜੇ ਮਹੀਨਿਆਂ ਜਾਂ ਥੋੜੇ ਦਿਨਾਂ 'ਚ, ਇੱਕ ਤੁਹਾਨੂੰ ਪਤਾ ਸਾਡੀ ਲੋਕੇਸ਼ਨ ਜਿਹੜੀ ਹੰਬੜਾ ਹੰਬੜਾ ਰੋਡ ਤੇ ਤੁਸੀਂ ਲੈ ਕੇ ਦਿੱਤੀ ਸਾਰਿਆਂ ਨੇ, ਉਹਦੀ ਵੀ ਜਿਹੜੀ ਕੁਛ ਕਾਰਨ ਕਰਕੇ ਉਹ ਦੁਬਾਰਾ ਪੂਰੀ ਮੁਕੰਮਲ ਨਹੀਂ ਹੋ ਪਾ ਰਹੀ ਚਾਰ ਦੀਵਾਰੀ, ਕਿਉਂਕਿ ਉਹਦੇ ਵਿੱਚ ਇੱਕ ਪਲਾਟ ਅੜਿਆ ਹੋਇਆ। ਜਿੱਦਾਂ ਹੀ ਉਹ ਪਲਾਟ ਦੀ ਰਜਿਸਟਰੀ ਹੁੰਦੀ ਹੈ, ਅਸੀਂ ਉੱਧਰ ਵੀ ਚਾਰ ਦੀਵਾਰੀ ਸ਼ੁਰੂ ਕਰ ਦਾਂਗੇ। ਫਿਲਹਾਲ ਤੁਸੀਂ ਦੇਖੋ ਤਰਤਾਲੀ ਪੰਤਾਲੀ ਡਿਗਰੀ ਤਾਪਮਾਨ ਹੋਇਆ ਪਿਆ ਅੱਜ ਕੱਲ੍ਹ। ਇੰਨੀ ਗਰਮੀ ਦੇ ਵਿੱਚ Ek Zaria ਫਾਊਂਡੇਸ਼ਨ ਟੀਮ ਰੋਜ਼ ਇੱਥੇ ਬੈਠਦੀ ਹੈ। ਔਰ ਤੁਸੀਂ ਦੇਖੋ ਡੋਨਰ ਜਿਹੜੇ ਨੇ, ਡੋਨਰਾਂ ਦੀ ਕੁਰਸੀਆਂ ਖਾਲੀ ਨੇ, ਜਿਹੜੇ ਹੈਲਪ ਕਰਨ ਆਏ ਹੋਏ ਨੇ ਉਹਨਾਂ ਦੀ ਕੁਰਸੀਆਂ ਖਾਲੀ ਨੇ, ਤੇ ਹੈਲਪ ਲੈਣ ਵਾਲਿਆਂ ਦੀ ਕੁਰਸੀਆਂ ਦੇਖ ਲਓ। ਮੈਂ ਇਸ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਕਿ ਮੇਰੀ ਵੀਡੀਓ ਨੂੰ ਇਹ ਸਿਰਫ ਮਨੋਰੰਜਨ ਦਾ ਸੋਰਸ ਨਾ ਸਮਝਿਓ। ਬੜੀਆਂ ਉਮੀਦਾਂ ਲੈ ਕੇ ਬੜੀ ਦੂਰੋਂ ਦੂਰੋਂ ਲੋਕ ਹੈਲਪ ਲੈਣ ਲਈ ਇੱਥੇ ਰੋਜ਼ ਆਉਂਦੇ ਨੇ। ਤਕਰੀਬਨ ਸੌ ਡੇਢ ਸੌ ਪੇਸ਼ੈਂਟ ਇੱਕ ਉਮੀਦ ਦੇ ਵਿੱਚ ਇੱਥੇ ਹੈਲਪ ਲੈਣ ਲਈ ਆਉਂਦਾ। ਮੈਂ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਕਿ ਜਾਂ ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ, ਕਿ ਜੇ ਕਿਸੇ ਹੋਰ ਨੂੰ ਪੰਜਾਬ ਦੇ ਵਿੱਚ ਕੋਈ ਘਰ 'ਚ ਮਾਂ, ਬਜ਼ੁਰਗ, ਕੋਈ ਭੈਣ, ਕਿਸੇ ਦਾ ਭਰਾ ਜੇ ਬਿਨਾਂ ਇਲਾਜ ਤੋਂ ਬੈਠਾ ਹੈ, ਇਲਾਜ ਤੋਂ ਵਾਂਝਾ ਹੈ, ਤਾਂ ਪਲੀਜ਼ ਸਾਡੀ ਟੀਮ ਨੂੰ ਸੰਪਰਕ ਕਰੋ। ਮੈਂ ਨੰਬਰ ਬੋਲ ਵੀ ਦਿੰਨਾ, seven eight eight nine one six eight eight four nine। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਕੇ, ਕਮੈਂਟ ਕਰਕੇ ਜਾਂ ਕਮੈਂਟਾਂ 'ਚ ਇਹਨਾਂ ਲਈ ਅਰਦਾਸ ਕਰਕੇ ਵੀ ਆਪਣਾ ਯੋਗਦਾਨ ਪਾ ਸਕਦੇ ਹੋ, ਸੋ that ਤੁਹਾਡੇ ਇੱਕ ਵੀਡੀਓ ਸ਼ੇਅਰ ਦੇ ਨਾਲ, ਜਿਹੜਾ ਇੱਕ ਕਮੈਂਟ ਕਰਨ ਦੇ ਨਾਲ, ਅਰਦਾਸ, ਕਿਉਂਕਿ ਅਰਦਾਸ 'ਚ ਬਹੁਤ ਤਾਕਤ ਹੈ। ਫਿਰ ਭਾਵੇਂ ਉਹ ਅਰਦਾਸ ਹੈ, ਦੁਆ ਹੈ ਜਾਂ ਪ੍ਰੇਅਰ ਹੈ, ਜੋ ਵੀ ਤੁਸੀਂ ਪਰਮਾਤਮਾ ਇਸ਼ਟ ਨੂੰ ਮੰਨਦੇ ਹੋ, ਜਿਨ੍ਹਾਂ ਨੂੰ ਤੁਸੀਂ ਉਹਨਾਂ ਅੱਗੇ ਅਰਦਾਸ ਕਰਿਓ ਸਰਬੱਤ ਦੇ ਭਲੇ ਲਈ, ਕਿਉਂਕਿ ਬੜੀਆਂ ਉਮੀਦਾਂ ਲੈ ਕੇ ਹਰ ਬੰਦਾ ਇੱਥੇ ਆ ਕੇ ਆਪਣੀ ਕਹਾਣੀ ਦੱਸਦਾ ਹੈ। ਕਿਸੇ ਦਾ ਬੱਚਾ ਬਿਮਾਰ ਹੈ, ਕਿਸੇ ਦਾ ਬਾਪ ਬਿਮਾਰ ਹੈ, ਕਿਸੇ ਦੀ ਮਾਂ ਬਿਮਾਰ ਹੈ, ਤਾਂ ਸਾਨੂੰ ਹੁੰਦਾ ਕਿ ਅਗਰ ਤੁਸੀਂ ਇੰਨੇ ਯੋਗ ਹੈਗੇ ਹੋ, ਸੌ ਪੰਜਾਹ, ਦੇਖੋ ਨਾ ਮਾਰਕੀਟ ਹੈ ਜਿੱਥੇ ਅਸੀਂ ਬੈਠੇ ਹਾਂ, ਖੁੱਲੀ ਮਾਰਕੀਟ ਹੈ, ਮਾਡਲ ਟਾਊਨ ਦਾ ਸਭ ਤੋਂ ਪੌਰਸ਼ ਇਲਾਕਾ ਹੈ। ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਮੇਰੇ ਇੱਥੋਂ ਦੋ ਕਦਮ ਤੇ ਹੈ, ਦੋ ਕਦਮ ਤੇ ਵੱਡਾ ਕ੍ਰਿਸ਼ਨਾ ਮੰਦਿਰ ਹੈ। ਯਾਰ ਗੇੜੀ ਲਾਉਂਦੇ ਲਾਉਂਦੇ ਇੱਥੇ ਹੋ ਜਾਇਆ ਕਰੋ। ਹਾਲਾਂਕਿ ਜਦੋਂ ਵੀ ਉਸ ਰੋਡ, ਮੇਨ ਰੋਡ ਤੋਂ ਕੋਈ ਬੰਦਾ ਲੰਘਦਾ ਬਾਈਕ ਜਾਂ ਗੱਡੀ ਤੇ, ਉਹ ਦੇਖਦਾ ਜ਼ਰੂਰ ਹੈ ਇਸ ਪਾਸੇ ਵੱਲ ਕਿ ਇੱਥੇ ਕੁਛ ਤਾਂ ਹੋ ਰਿਹਾ, ਕਿਉਂਕਿ ਦਿਖਦਾ ਹੈ ਸਾਰਿਆਂ ਨੂੰ, ਪਰ ਪਤਾ ਨਹੀਂ ਕਿਉਂ ਸ਼ਾਇਦ ਗੁਰੂ ਮਹਾਰਾਜ ਨੇ ਹਜੇ ਉਹਨਾਂ ਨੂੰ ਇਸ ਯੋਗ ਨਹੀਂ ਬਣਾਇਆ ਕਿ ਉਹ ਆ ਕੇ ਤਿਲ ਫੁੱਲ ਸੌ ਪੰਜਾਹ ਕਿਸੇ ਦੀ ਹੈਲਪ ਕਰ ਸਕਣ। ਪਰ ਮੈਂ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਕਿ ਦੇਖੋ, ਜਿਵੇਂ ਹੁਣ ਬਾਈ ਜੀ ਵੀਲ ਚੇਅਰ ਤੇ ਆਏ ਨੇ, ਇਹ ਬਾਈ ਜੀ ਸਪੈਸ਼ਲ ਅੰਮ੍ਰਿਤਸਰ ਸਾਹਿਬ ਤੋਂ ਆਏ ਨੇ। ਉਧਰ ਜਾਈਓ ਵੀਰੇ। ਤੁਸੀਂ ਕਿੱਥੋਂ ਆਏ ਹੋ ਬਾਈ ਜੀ?
ਮੈਂ ਅੰਮ੍ਰਿਤਸਰ ਸਾਹਿਬ ਤੋਂ ਆਇਆ ਜੀ।
ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਕਿਉਂ ਆਏ ਹੋ?
ਮੇਰੇ ਨਾ ਵਾਈਫ ਨੂੰ ਬ੍ਰੇਨ ਕੈਂਸਰ ਹੈ ਭਾਜੀ।
ਅੱਛਾ, ਬ੍ਰੇਨ ਕੈਂਸਰ ਹੈ।
ਹਾਂਜੀ।
ਤੇ ਇੱਥੇ ਕਾਹਦੇ ਲਈ ਆਏ ਹੋ?
ਇੱਥੇ ਵੀ ਜੀ ਹੈਲਪ ਲੈਣ ਵਾਸਤੇ।
ਹੈਲਪ ਲੈਣ ਲਈ। ਕਿੰਨੇ ਦੀ ਦਵਾਈ ਚੱਲਦੀ?
ਉਹ ਨਾ ਮੰਥਲੀ ਹਰ ਮਹੀਨੇ ਚੌਦਾਂ ਹਜ਼ਾਰ ਰੁਪਏ ਦੀ ਦਵਾਈ।
ਤੁਸੀਂ ਪਹਿਲਾਂ ਵੀ ਆਏ ਹੋ ਇੱਥੋਂ ਇੱਕ ਵਾਰੀ? ਪਹਿਲਾਂ ਵੀ ਤੁਹਾਡੀ ਹੈਲਪ ਹੋਈ ਸੀ?
ਹਾਂਜੀ, ਆਇਆ ਪਹਿਲਾਂ ਵੀ ਆਈ, ਇੱਕ ਵਾਰੀ ਪਹਿਲਾਂ ਆਇਆ ਜੀ ਮੈਂ।
ਕਿੰਨੀ ਕੁ ਵਾਰੀ ਹੈਲਪ ਹੋ ਚੁੱਕੀ? ਚੌਦਾਂ ਹਜ਼ਾਰ ਦੀ ਉਦੋਂ ਹੈਲਪ ਹੋਈ ਸੀ?
ਹੋਈ ਸੀ।
ਚੌਦਾਂ ਹਜ਼ਾਰ ਦੀ ਪਹਿਲਾਂ ਵੀ ਇਹਨਾਂ ਦੀ ਹੈਲਪ ਹੋਈ ਹੈ ਸਾਰਿਆਂ ਤੋਂ। ਹੁਣ ਦੇਖੋ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਪੈਸ਼ਲ ਇੱਥੇ ਬੰਦਾ ਮਦਦ ਲੈਣ ਲਈ ਆਇਆ, ਉਮੀਦ ਹੈ ਤਾਂ ਆਇਆ ਨਾ, ਨਹੀਂ ਤਾਂ ਕਿਹਦਾ ਦਿਲ ਕਰਦਾ ਯਾਰ ਇੰਨੀ ਗਰਮੀ ਦੇ ਵਿੱਚ ਇੰਨਾ ਟਰੈਵਲ ਕਰਨਾ। ਔਰ ਉਹ ਕੋਈ ਪੈਸੇ ਨਹੀਂ ਮੰਗ ਰਹੇ। ਉਹਨਾਂ ਨੇ ਦਵਾਈ ਦੀ ਪਰਚੀ ਦਿਖਾਇਓ, ਦਵਾਈ ਦੀ ਪਰਚੀ ਚੱਕੀ ਹੋਈ ਹੈ। ਵੈਸੇ ਆਪਾਂ ਕਹਿੰਦੇ ਕਿ ਕੋਈ ਬੰਦਾ ਆਪਣੇ ਵਾਈਫ ਨੂੰ ਪੁੱਛ ਨਹੀਂ ਰਿਹਾ, ਪਰ ਇਹ ਬੰਦਾ ਆਪਣੀ ਵਾਈਫ ਨੂੰ ਵਿਚਾਰਾ ਤੁਸੀਂ ਦੇਖੋ ਕਿੰਨਾ ਇੱਜ਼ਤ, ਪਿਆਰ ਤੇ ਧਰਮ ਨਿਭਾ ਰਿਹਾ, ਕਿਉਂਕਿ ਆਪਣੇ ਆਪਾਂ ਗੁਰੂਆਂ ਤੋਂ ਹੀ ਸਿੱਖਿਆ, ਪਹਿਲਾ ਧਰਮ ਆਪਣੇ ਪਰਿਵਾਰ ਦੀ ਰੱਖਿਆ ਕਰਨਾ, ਆਪਣੇ ਪਰਿਵਾਰ ਨੂੰ ਪਾਲਣਾ। ਆ ਦੇਖੋ, ਚੌਦਾਂ ਹਜ਼ਾਰ ਦੀ ਮੈਡੀਸਨ ਹੈ ਜਿਹੜੀ ਪਿਛਲੀ ਵਾਰੀ ਵੀ ਡੋਨਰਾਂ ਦੇ ਸਹਿਯੋਗ ਨਾਲ ਇੱਥੋਂ ਹੀ ਡੋਨਰਾਂ ਨੇ ਲੈ ਕੇ ਦਿੱਤੀ, ਹੁਣ ਫਿਰ ਆਏ ਹੋਏ ਨੇ। ਤੁਸੀਂ ਕਿੱਥੋਂ ਆਏ ਹੋ? ਇਹਨਾਂ ਦੇ ਨਾਲ ਕੌਣ ਹੈ? ਇਹ ਕੀ ਲੱਗਦੇ ਤੁਹਾਡੇ?
ਉਹ ਮੇਰਾ ਬੇਟਾ।
ਤੁਹਾਡਾ ਬੇਟਾ ਹੈ। ਕੀ ਹੋਇਆ ਮਾਤਾ ਜੀ ਇਹਨੂੰ?
ਉਸ ਦਿਨ ਆਏ ਸੀ ਨਾ, ਉਸ ਦਿਨ ਦਿਖਾਇਆ ਸੀ, ਠੀਕ ਨਹੀਂ ਸੀ ਬੇਟਾ ਹੈਗਾ, ਤੇ ਉਸ ਦਿਨ ਦਿਖਾਇਆ ਤੇ ਫਿਰ ਉਹਨਾਂ ਤੁਸੀਂ ਹਜ਼ਾਰ ਰੁਪਈਆ ਦਿੱਤਾ ਸੀ ਤੇ ਕਹਿੰਦੇ ਪਰਚੀ ਉਹ ਡਾਕਟਰ ਨੂੰ ਦਿਖਾਇਓ ਫੇਰ।
ਅੱਛਾ, ਹੁਣ ਦਵਾਈ ਲਿਖੀ ਡਾਕਟਰ ਨੇ?
ਨਹੀਂ, ਡਾਕਟਰ ਕਹਿੰਦੇ ਲਿਖੋ ਜਾ ਕੇ ਟੈਸਟ।
ਕੀ ਕਹਿੰਦੇ ਡਾਕਟਰ?
ਡਾਕਟਰ ਕਹਿੰਦੇ ਵੀ ਦਵਾਈ।
ਕਿੰਨੇ ਦੇ ਕਿੰਨੇ ਦੇ ਟੈਸਟ ਲਿਖੇ ਆਹ ਸਾਰੇ ਦੱਸੇ ਡਾਕਟਰ ਨੇ?
ਹਾਂ, ਇਹ ਨਹੀਂ ਪਤਾ ਕਿੰਨੇ ਦੇ ਬੇਟਾ, ਉਹ ਕਹਿੰਦਾ ਸਾਰੇ ਤੁਹਾਡੇ ਸਿਵਲ ਚ।
ਕਿੰਨੇ ਦੇ? ਹੁਣ ਡਾਕਟਰ ਨੇ ਤੁਸੀਂ ਦੇਖੋ ਐਮ ਆਰ ਆਈ ਲਿਖਤੀ, ਦਸ ਪੰਦਰਾਂ ਹਜ਼ਾਰ ਰੁਪਏ ਦਾ ਟੈਸਟਾਂ ਦਾ ਖਰਚਾ ਲਿਖਤਾ। ਹੁਣ ਇਹਨਾਂ ਕੋਲ ਤਾਂ ਰੋਟੀ ਜੋਗੇ ਵੀ ਪੈਸੇ ਨਹੀਂ ਹੈਗੇ। ਹੁਣ ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹੋਏ ਤਾਂ ਮੈਂ ਤੁਹਾਨੂੰ ਦੋ ਕੇਸ ਸੁਣਾਏ ਨੇ। ਹਜੇ ਇਕੱਲੇ ਇਕੱਲੇ ਕੇਸ ਦੀ ਜੇ ਕਹਾਣੀ ਸੁਣੋਗੇ ਬਹਿ ਕੇ ਤਾਂ ਬੜਾ ਮੁਸ਼ਕਲ ਹੈ ਇਹ ਕੰਮ। ਬੋਲਣਾ ਵੀਡੀਓ ਦੇ ਵਿੱਚ ਤਾਂ ਬੜਾ ਸੌਖਾ ਹੈ, ਆ ਗਏ ਬੋਲ ਪਏ, ਪਰ ਜਦੋਂ ਉੱਥੇ ਬਹਿਣਾ ਕੁਰਸੀ ਤੇ ਇਕੱਲੇ ਇਕੱਲੇ ਬੰਦੇ ਦੀ ਤਕਲੀਫ ਸੁਣਨੀ ਹੈ, ਫਿਰ ਉਹਦਾ ਹੱਲ ਕਰਨਾ ਹੈ, ਫਿਰ ਉਹ ਇੱਕ ਉਮੀਦ ਨਾਲ ਜਿਹੜੀ ਆਇਆ ਉਹਦੀ ਉਮੀਦ ਤੇ ਖਰਾ ਉਤਰਨਾ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਰਾਹੀਂ, ਮੇਰੀ ਵੀਡੀਓ ਜਿੱਥੇ ਤੱਕ ਵੀ ਪਹੁੰਚ ਰਹੀ ਹੈ, ਜੇ ਕਿਸੇ ਨੂੰ ਵੀ ਕੋਈ ਇਲਾਜ ਦੀ ਲੋੜ ਹੈ ਤਾਂ ਜ਼ਰੂਰ ਇੱਥੇ ਆਓ। ਜੇ ਕੋਈ ਮਦਦ ਕਰਨਾ ਚਾਹੁੰਦਾ ਸਿੱਧੀ ਆ ਕੇ ਮਦਦ ਕਰ ਦਿਓ ਇਹਨਾਂ ਦੀ। ਜੇ ਕੋਈ ਦਵਾਈਆਂ ਦੇਣ ਦੀ ਸ਼ਮਤਾ ਰੱਖਦਾ ਹੈ, ਹਜ਼ਾਰ, ਦੇਖੋ ਤੁਸੀਂ ਚੌਦਾਂ ਹਜ਼ਾਰ ਦੀ ਦਵਾਈਆਂ ਨਹੀਂ ਲੈ ਕੇ ਦੇ ਸਕਦੇ, ਮੈਂ ਸਮਝਦਾ, ਹਜ਼ਾਰ ਰੁਪਏ ਦੀਆਂ ਤਾਂ ਲੈ ਕੇ ਦੇ ਸਕਦੇ ਹੋ, ਹਜ਼ਾਰ ਰੁਪਏ ਦੇ ਜੋ। ਚੌਦਾਂ ਬੰਦੇ ਜੇ ਹਜ਼ਾਰ ਹਜ਼ਾਰ ਰੁਪਏ ਦੇ ਜਾਣ ਤਾਂ ਇਹਨਾਂ ਦੀ ਦਵਾਈ ਆ ਸਕਦੀ ਹੈ। ਜੇ ਅਠਾਈ ਬੰਦੇ ਪੰਜ ਪੰਜ ਸੌ ਰੁਪਏ ਦੇ ਦੇਣ ਤਾਂ ਇਹਨਾਂ ਦੀ ਦਵਾਈ ਆ ਸਕਦੀ ਹੈ। ਕੀ ਅਸੀਂ ਇੱਕ ਮਿੰਟ ਲਈ ਸੋਚੀਏ, ਜੇ ਸਾਡੀ ਮਾਂ ਨੂੰ ਦਵਾਈ ਚਾਹੀਦੀ ਹੋਵੇ ਤਾਂ ਏਦਾਂ ਸਾਡਾ ਬਾਪ ਇੱਥੇ ਬੈਠਾ ਹੋਵੇ, ਕੀ ਬੀਤੇਗੀ ਦਿਲ ਤੇ? ਸਾਡੀ ਵਾਈਫ ਨੂੰ ਦਵਾਈ ਚਾਹੀਦੀ ਹੋਵੇ, ਹਸਬੈਂਡ ਇੱਥੇ ਬੈਠਾ ਹੋਵੇ ਜਾਂ ਅਸੀਂ ਇੱਥੇ ਬੈਠੇ, ਕੀ ਬੀਤੇਗੀ? ਇਹ ਗੱਲਾਂ ਆਪਣੇ ਤਨ ਤੇ ਹੰਢਾਣੀਆਂ ਬੜੀਆਂ ਮੁਸ਼ਕਲ ਹੈ, ਪਰ ਚਲੋ ਅਸੀਂ ਆਪਣਾ ਕਰਮ ਨਿਭਾ ਰਹੇ ਹਾਂ, ਅਸੀਂ ਆਪਣਾ ਕਰਮ ਕਰ ਰਹੇ ਹਾਂ, ਬਾਕੀ ਗੁਰੂ ਮਹਾਰਾਜ ਦੀ ਕਿਰਪਾ, ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ। ਫਿਰ ਵੀ ਡੋਨਰ ਸਾਡੇ ਕੋਲ ਆਉਂਦੇ ਨੇ। Thank you aunty ਜੀ, ਬਹੁਤ ਧੰਨਵਾਦ।
ਮੈਂ ਤੁਹਾਡੀ ਵੀਡੀਓ ਦੇਖ ਕੇ ਮੈਂ ਸੋਚਿਆ ਵੀ ਜਦੋਂ ਬੇਟੇ ਦਾ ਬਰਥਡੇ ਨਾ, ਮਤਲਬ ਕਿ ਉਦੋਂ ਸ਼ੁਰੂਆਤ ਕਰਨੀ ਹੈ। ਹੁਣ ਜਦੋਂ ਵੀ ਬੱਚਿਆਂ ਦਾ ਬਰਥਡੇ ਕੋਈ ਵੀ ਇੱਥੇ ਹੀ ਮਨਾਵਾਂਗੇ ਇਹਨਾਂ ਦੇ ਨਾਲ ਹੀ ਇਹਨਾਂ ਦੇ।
Thank you, thank you aunty ਜੀ, thank ਤੁਹਾਡਾ, thank you.
ਹਾਂ, ਤੁਹਾਡਾ ਬਹੁਤ ਬਹੁਤ, ਹਾਂ ਹਾਂ, ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਨੂੰ ਬਹੁਤ ਬਹੁਤ ਆਸ਼ੀਰਵਾਦ।
ਵਾਹਿਗੁਰੂ ਤੁਹਾਡਾ ਆਸ਼ੀਰਵਾਦ ਹੈ ਜੀ, ਬਹੁਤ ਸ਼ੁਕਰ ਹੈ ਬਾਪੂ। Thank you aunty, ਸ਼ੁਕਰ, ਤੁਹਾਡਾ ਆਸ਼ੀਰਵਾਦ ਹੈ ਜੀ, ਤੁਹਾਡਾ ਆਸ਼ੀਰਵਾਦ, ਸਰਬੱਤ ਦਾ ਭਲਾ।
ਹਾਂ, ਬੜੇ ਦਿਨ ਤੋਂ ਸੋਚਦੇ ਸੀਗੇ ਤੇ ਅੱਜ ਤੁਹਾਡੇ ਦਰਸ਼ਨ ਵੀ ਹੋ ਗਏ।
ਅੱਛਾ, ਅਰੇ ਨਹੀਂ ਨਹੀਂ ਆਂਟੀ, ਤੁਸੀਂ ਦਰਸ਼ਨ ਦਿੱਤੇ ਸਾਨੂੰ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਦੇਣ।
ਹਾਂ, ਨਹੀਂ
ਬੜਾ ਧੰਨਵਾਦ, ਧੰਨਵਾਦ ਜੀ, ਧੰਨਵਾਦ। ਹੋਰ ਬੈਠੋ, ਕੋ ਚਾਹ ਕਾਫੀ? ਧੰਨਵਾਦ, ਧੰਨਵਾਦ ਬਾਪੂ, ਧੰਨਵਾਦ, ਧੰਨਵਾਦ, ਬਹੁਤ ਸ਼ੁਕਰ।
ਨਹੀਂ, ਬਸ ਜੀ, ਬਸ ਜੀ।
ਦੇਖੋ ਬੜੇ ਲੋਕ ਨੇ, ਇੱਕ ਮਿੰਟ ਬੈਠੋ ਬਸ, ਬੜੇ ਲੋਕ ਨੇ ਜਿਹੜੇ ਇੱਥੇ ਹੈਲਪ ਲੈਣ ਲਈ ਵੀ ਆਉਂਦੇ ਨੇ, ਹੈਲਪ ਕਰਨ ਵੀ ਆਉਂਦੇ ਨੇ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਜਰੂਰ ਆਓ ਇੱਥੇ, ਰੋਜ਼ ਸ਼ਾਮ ਨੂੰ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਅਸੀਂ ਮਿਲਦੇ ਹਾਂ, ਤੇ ਜਰੂਰ ਇੱਥੇ ਆਓ। ਅੱਛਾ, ਇਹਨਾਂ ਦਾ ਕੀ ਸੀਗਾ? ਉਹ ਜਿਨ੍ਹਾਂ ਨੇ ਸਵੇਰੇ ਗਾਲ ਕੱਢੀ ਸੀ? ਅੱਛਾ, ਇੱਕ ਪੇਸ਼ੈਂਟ ਨੇ ਸਵੇਰੇ ਸਾਡੇ ਸਚਿਨ ਭਾਈ ਨੂੰ ਗਾਲਾਂ ਕੱਢਤੀਆਂ ਮਾਂ ਭੈਣ ਦੀਆਂ। ਲੋਕ ਬੜਾ ਕੁਝ ਕਰਦੇ ਨੇ। ਕੀ ਹੈ ਬਾਪੂ ਜੀ ਤੁਹਾਡਾ, ਤੁਸੀਂ ਕਿਉਂ ਆਏ ਹੋ ਇੱਥੇ?
ਆਪਰੇਸ਼ਨ ਹੋਇਆ ਜੀ, ਅ, ਪੱਤ- ਪਿੱਤੇ ਦਾ ਹੋਇਆ ਜੀ।
ਕਾਹਦਾ ਆਪਰੇਸ਼ਨ ਹੋਇਆ? ਬੱਚੇ ਟੋਟਲ ਤੁਹਾਡੇ ਕਿੰਨੇ?
ਮੇਰੇ ਤਿੰਨ ਬੱਚੇ ਆ ਜੀ।
ਮੁੰਡੇ ਪੁੱਛਦੇ ਨਹੀਂ?
ਇੱਕ ਬਸ ਏਦਾਂ ਹੀ ਹੈ ਜੀ, ਮੁੰਡੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ।
ਤੇ ਕਦੋਂ ਤੋਂ ਤੁਹਾਡੀ ਵਾਈਫ ਨੂੰ ਦਿੱਕਤ ਸੀ?
ਹੋ ਗਿਆ ਦੋ ਕੁ ਸਾਲ ਹੋ ਗਏ ਜੀ।
ਤੇ ਤੁਸੀਂ ਇਲਾਜ ਨਹੀਂ ਕਰਾ ਪਾ ਰਹੇ ਸੀ?
ਨਹੀਂ, ਆਹ ਪੈਸੇ ਕਰਕੇ ਥੋੜੇ।
ਕਿਉਂ? ਹੁਣ ਜਿਨ੍ਹਾਂ ਨੇ ਤੁਹਾਡਾ ਇੱਥੇ ਇਲਾਜ ਕਰਾਇਆ ਉਹਨਾਂ ਨੂੰ ਕੀ ਦਵੋਗੇ?
ਧੰਨਵਾਦ।
ਵਾਹਿਗੁਰੂ ਆਸ਼ੀਰਵਾਦ, ਪ੍ਰਮਾਤਮਾ ਅੱਗੇ ਸਰਬੱਤ ਦਾ ਭਲਾ ਮੰਗਿਓ। ਦੇਖੋ ਬੜੇ ਬਜ਼ੁਰਗ ਵੀ ਨੇ ਜਿਨ੍ਹਾਂ ਦੀ ਮਦਦ ਵੀ ਹੁੰਦੀ ਹੈ, ਏਦਾਂ ਦੀ ਗੱਲ ਨਹੀਂ ਹੈ, ਹੈਲਪ ਕਰਨ ਲਈ ਵੀ ਲੋਕ ਆਉਂਦੇ ਨੇ, ਪਰ ਜਿੰਨੀ ਤਾਦਾਦ ਹੈਲਪ ਲੈਣ ਵਾਲੇ ਲੋਕਾਂ ਦੀ ਹੈ, ਓਨੀ ਹੈਲਪ ਕਰਨ ਵਾਲਿਆਂ ਦੀ ਹੈ ਨਹੀਂ। ਮੈਂ ਵੀਡੀਓ ਰਾਹੀਂ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਜੋਗੇ ਹੋ ਜਰੂਰ ਆਓ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਇਹ ਵੀ ਬਹੁਤ ਵੱਡੀ ਸੇਵਾ ਹੈ। ਰੀਪੋਸਟ ਕਰੋ, ਉੱਪਰ ਨੰਬਰ ਦਿੱਤਾ ਹੋਇਆ, ਕਾਲ ਕਰੋ, ਤੇ ਜੇ ਤੁਹਾਡੇ ਆਲੇ ਦੁਆਲੇ ਕਿਸੇ ਨੂੰ ਕੋਈ ਹੈਲਪ ਦੀ ਲੋੜ ਹੈ ਤਾਂ ਜਰੂਰ ਤੁਸੀਂ ਦੱਸ ਸਕਦੇ ਹੋ। ਬਹੁਤ ਬਹੁਤ ਧੰਨਵਾਦ।